ਗੱਲ ਜੀ ਐਸੀ ਐ ਕੋਟ ਤੁਸੀਂ ਪੋਲਿੰਗ ਬੂਥ ਦੇ ਕਾਂਗਰਸ ਆਈ ਦੇ ਜਿੱਥੇ ਸਾਡੇ ਕੋ ਅਮਰ ਅਮਰਪ੍ਰੀਤ ਸਿੰਘ ਲਾਲੀ ਹਲਕਾ ਅੰਚਾਰਜ ਗੜਸ਼ੰਕਰ ਸਾਡੇ ਕੋ ਮੌਜੂਦਾ ਆਓ ਇਹਨਾਂ ਨਾਲ ਗੱਲਬਾਤ ਕਰੀਏ ਇਹਨੇ ਇਲਾਕੇ ਚ ਘੁੰਮ ਕੇ ਦੇਖਿਆ ਹੋਣਾ ਕਿਵੇਂ ਪੋਲਿੰਗ ਇਲਾਕੇ ਦੀ ਚੱਲ ਰਹੀ ਆ ਆਓ ਇਹਨਾਂ ਨਾਲ ਗੱਲ ਕਰੀਏ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਹੁਤ ਸਾਡੀ ਚੈਨਲ ਦਾ ਤੁਹਾਡਾ ਸਵਾਗਤ ਆ ਜੀ ਤੁਹਾਡਾ ਵੀ ਧੰਨਵਾਦ ਜੀ ਇੱਥੇ ਆਉਣ ਤੇ ਵਧੀਆ ਜੀ ਆਪਨੇ ਘੁੰਮ ਕੇ ਦੇਖਾ ਉਹ ਕਿਦਾਂ VOTING ਚੱਲ ਰਹੀ ਆ ਵਧੀਆ VOTING ਆ ਜੀ ਲੋਕਾਂ ਦਾ ਰੁਝਾਨ ਕਾਂਗਰਸ ਦੇ ਪ੍ਰਤੀ ਬਹੁਤ ਵਧੀਆ ਆ ਕਿਉਂਕਿ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਪਰੇਸ਼ਾਨ ਆ ਲੋਕ ਕਿਸਾਨ ਹੁਣੇ ਤੁਸੀਂ ਮੰਡੀਆਂ ਚ ਰੋੜਦੇ ਦੇਖੇ ਆ ਇੱਥੇ ਲਾਅ ਐਂਡ ਆਰਡਰ ਪੜਾਇਆ ਹੋਰ ਬਹੁਤ ਸਾਰੀਆਂ ਗੱਲਾਂ ਆ ਬੀਬੀਆਂ ਨਰਾਜ਼ ਆ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਕਹਿ ਕੇ ਕਈ ਵਾਦੇ ਕੀਤੇ ਰੂਲਿੰਗ ਪਾਰਟੀ ਨੇ ਪਰ ਪੂਰਾ ਕੋਈ ਨਹੀਂ ਕੀਤਾ ਇਸ ਲਈ ਲੋਕ ਸਾਕ ਸਿਕਾਉਣ ਦੇ ਮੂਡ ਚ ਲੱਗ ਰਹੇ ਆ ਕਿ ਮੈਨੂੰ ਲੱਗਦਾ ਪਏ ਪੰਜਾਬੀ 92 ਸਿੱਖਾਂ ਇਹਨਾਂ ਨੂੰ ਜਿਤਾ ਕੇ ਪਛਤਾ ਨਹੀਂਦਾ ਪਛਤਾਦੇ ਨਹੀਂ ਜੀ ਚਮੇੜਾ ਮਾਰਦੇ ਅੰਦਰ ਵੜਵੜ ਕੇ ਆਪਣੇ ਮੂੰਹ ਤੇ ਪਹੀਕਲ ਗਿਆ ਸੀ ਹਾਂਜੀ ਬਹੁਤ ਦੁਖੀ ਹਾਂ ਲੋਕ ਇਹ ਜੋ ਐਸੇ ਕਿਸਾਨ ਦੀ ਹਾਲਾਤਾਂ ਝੋਨੇ ਨੇ ਕੀਤੇ ਆ ਇਹ ਬਹੁਤ ਮਾੜੇ ਹੋ ਗਏ ਆ ਫਸਲ ਚੱਕ ਨਹੀਂ ਹੋ ਰਹੀ ਸੰਗਰਸ ਦੇ ਰਾਜ ਦੇ ਵਿੱਚ ਇੱਕ ਵਾਰ ਵੀ ਕੋਈ ਵੀ ਕਿਸਾਨ ਮੰਡੀਆਂ ਚ ਨਹੀਂ ਰੁੜਿਆ ਇਹ ਪਹਿਲੀ ਸਰਕਾਰ ਆ ਜਿਹੜੇ ਸੂਬਾ ਜਿਹੜਾ ਸਾਡਾ ਖੇਤੀ ਪ੍ਰਧਾਨ ਸੂਬਾ ਆ ਉਸ ਸੂਬੇ ਦੇ ਕਿਸਾਨਾਂ ਨੂੰ ਇਹਨਾਂ ਨੇ ਮੰਡੀਆਂ 'ਚ ਰੋਲਤਾ ਆੜਤੀਆਂ ਨੂੰ ਇਹਨਾਂ ਨੇ ਥੱਲੇ ਲਾਤਾ ਢੀਪੂ ਹੋਲਡਰ ਲੱਗ ਰ ਹੋ ਰਿਆ ਜਿਹੜੇ ਜਿਨ੍ਹਾਂ ਨੂੰ ਪੱਕੇ ਕਰਨ ਦੇ ਲਾਰੇ ਲਾਏ ਸੀ ਉਹ ਅਲੱਗ ਧਰਨੇ ਲਾ ਰਹੇ ਆ ਮਤਲਬ ਹਰ ਵਰਗ ਦੁਖੀ ਆ ਇੱਥੇ ਸਾਡੇ ਆਪਣੇ ਕੋਟੂਈ ਦੀ ਗੱਲ ਕਰਾਂ ਮੈਨੂੰ ਲੱਗਦਾ ਕੋਈ 15 20 ਵਾਰ ਦਾ ਤਾਂ ਓਵਰਟੀਆਂ ਚੋਰੀ ਦੀਆਂ ਚੈਨੀਆਂ ਲੌਂਡੀਆਂ ਬਾਲੀਆਂ ਲੌਂਡੀਆਂ ਕੋਈ ਹੈ ਹੀ ਨਹੀਂ ਲੋਅ ਐਂਡ ਡਾਕਟਰ ਹੈ ਹੀ ਨਹੀਂ ਇੱਥੇ ਕੋਈ ਜੰਗਲ ਰਾਜ ਹੈ ਜੀ ਆਪਾਂ ਪਿੰਡਾਂ ਦੇ ਵਿੱਚ ਘੁੰਮਿਆ ਕਿੰਨਾ ਲੋਕਾਂ ਤੋਂ ਲੋਕਾਂ ਨੂੰ ਬਹੁਤ ਵਧੀਆ ਜੀ ਪਿੰਡਾਂ ਦੇ ਵਿੱਚ ਮੀਟਿੰਗਾਂ ਬੜੀਆਂ ਹੋਈਆਂ ਸਾਡੀ ਪਾਰਟੀ ਦੀ ਲੀਡਰਸ਼ਿਪ ਨੇ ਬਹੁਤ ਮਿਹਨਤ ਕੀਤੀ ਆ ਆ ਬਾਈਵਾ ਸਾਹਿਬ ਨੇ ਚੰਨੀ ਸਾਹਿਬ ਨੇ ਰਾਣਾ ਗੁਰਜੀਤ ਸ਼ਾਮਸੁੰਦਰ ਰੋੜਾ ਬਾਕੀ ਸਾਰੇ ਜਿੰਨੇ ਵੀ ਐਮ ਐਲ ਏ ਸਾਹਿਬਾਨ ਲਾਏ ਸੀ ਜਾਂ ਕੰਟੈਸਟਰ ਕੈਂਡੀਡੇਟ ਸੀ ਸਾਰੇ ਆਪੋ ਆਪਣੇ ਪਿੰਡ ਸੰਭਾਲੇ ਆ ਸਾਰਿਆਂ ਨੇ ਤੇ ਬਹੁਤ ਵਧੀਆ ਲੋਕਾਂ ਦੇ ਵਿੱਚ ਇੱਕ ਮਾਹੌਲ ਬਣਿਆ ਹੋਇਆ ਭਈ ਇਸ ਬਾਰੇ ਇਹਨਾਂ ਨੂੰ ਜੇ ਸਾਵਧ ਸਖਾਈਏ ਸ਼ਾਇਦ ਜਿਹੜੇ ਇਹਨਾਂ ਨੂੰ ਪਾਦੇ ਭੁੱਲ ਗਏ ਹੋ ਆ ਜਿਹੜੇ ਇਹਨਾਂ ਨੇ ਕੀਤੇ ਸੀ ਸ਼ਾਇਦ ਯਾਦ ਆ ਜਾਣ ਹਰ ਕੇ ਨੂੰ ਦੁਹਰਾ। 86 ਪੰਡਤ ਇਸ ਗੱਲ ਨੂੰ ਬਹੁਤ ਨੇੜੋਂ ਲੈ ਰਹੇ ਆ ਕਿ ਜਿਹੜੇ ਜਿਹਨੇ ਤੁਸੀਂ ਮੰਤਰੀਆਂ ਸਾਬਕਾ ਮੰਤਰੀਆਂ ਨਾਂ ਲਾਇਆ ਇਹਨਾਂ ਦੇ ਆਉਣ ਨਾਲ ਕਾਂਗਰਸ ਹਾਈਪ ਵਿੱਚ ਬਹੁਤ ਹੁਲਾ। ਇਹ ਕਾਂਗਰਸ ਨੇ ਜ਼ੋਰ ਲਾ ਕੇ ਇਲੈਕਸ਼ਨ ਲੜੀ ਆ ਜੀ ਕਾਂਗਰਸ ਨੇ ਪੂਰਾ ਤਨਦੇਹੀ ਨਾਲ ਆਪਣੀਆਂ ਨੇਤਾ ਨਾਲ ਪਾਰਟੀ ਨੇ ਕੰਮ ਕੀਤਾ ਹੈ ਇਸ ਲਈ ਇਹਦਾ ਰਿਜ਼ਲਟ ਵੀ ਵਧੀਆ ਆਏਗਾ। ਧੰਨਵਾਦ ਜੀ। ਓਕੇ ਜੀ। ਧੰਨਵਾਦ। ਕੀ ਹੋਇਆ?